ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਦਿਨਾਂ ਬਾਅਦ ਲੈ ਕੇ ਆਏ ਹਾਂ ਜੀ ਵੀਡੀਓ, ਇੱਕ ਨਵੀਂ ਵੀਡੀਓ, ਜਿਸ ਦੇ ਵਿੱਚ ਅਸੀਂ ਤੁਹਾਨੂੰ ਕੱਟ ਪੀਸ ਕਰਾਂਗੇ ਸ਼ੋਅ ਜੀ। ਕੱਟ ਪੀਸ ਸ਼ੋਅ ਕਰਾਂਗੇ ਤੇ ਕੱਟ ਪੀਸ ਦੇ ਬਾਰੇ ਦੱਸਾਂਗੇ, ਕਿਸ ਕੰਪਨੀ ਦੇ ਕੱਟ ਪੀਸ ਆਇਆ ਹੈ, ਕੀ ਕੱਪੜਾ ਆਇਆ ਤੇ ਕਦੋਂ ਓਪਨ ਕੀਤੇ ਜਾਣਗੇ। ਇਹ ਕੱਟ ਪੀਸ ਜੀ ਰਸੀਆ ਬ੍ਰਾਂਡ ਦੇ ਕੱਟ ਪੀਸ ਹੈ ਜੀ, ਕੋਟਨ ਲੋਨ ਦੇ ਕੱਟ ਪੀਸ ਹੈ। ਕਰਾਂਗੇ ਓਪਨ ਜੀ ਕੱਲ੍ਹ ਜੀ 13 ਮਈ ਨੂੰ 10:30 ਵਜੇ, ਸਮਾਂ ਰਹੂਗਾ 10:30 ਵਜੇ ਜੀ। ਹਾਂਜੀ, ਤੇ ਦਿਨ ਰਹੂਗਾ ਜੀ ਸੋਮਵਾਰ। ਹਾਂਜੀ, ਉਹ ਖੋਲ੍ਹੋ ਪਾਰਸਲ ਜੋ ਬੰਦ ਪਿਆ ਤੇ ਸ਼ੋਅ ਕਰੋ ਕਸਟਮਰ ਨੂੰ ਜੋ ਡਿਜ਼ਾਈਨ ਆਇਆ ਕੱਟ ਪੀਸਾਂ ਦੇ। ਡਿਜੀਟਲ ਕੱਟ ਪੀਸ ਹੈ ਜੀ। ਕੱਲ੍ਹ ਕਰਾਂਗੇ ਓਪਨ ਜੀ 10:30 ਵਜੇ ਤੇ ਤੁਸੀਂ ਡਿਜ਼ਾਈਨ ਦੇਖੋ ਜੋ ਆਇਆ। 10 ਦਿਨਾਂ ਤੋਂ ਬਾਅਦ ਕੱਟ ਪੀਸ ਓਪਨ ਕੀਤੇ ਜਾ ਰਹੇ ਹੈ ਤੇ ਤੁਸੀਂ ਅੱਜ ਵੀਡੀਓ ਨੂੰ ਦੇਖ ਲਓ। ਜੋ ਕੱਟ ਪੀਸ ਲੈਣ ਦੇ ਚਾਹਵਾਨ ਹੈ, ਉਹ ਕੱਲ੍ਹ 10:30 ਵਜੇ ਵਿਜ਼ਿਟ ਕਰ ਲੈਣ ਤੇ ਉਹਨਾਂ ਨੂੰ ਕਾਫੀ ਕੁਆਂਟਿਟੀ ਦੇ ਵਿੱਚ ਕੱਟ ਪੀਸ ਮਿਲ ਜਾਣਗੇ। ਐਵੇਂ ਹੌਲੀ ਹੌਲੀ ਖੋਲ੍ਹ ਲਓ। ਓਕੇ ਓਕੇ, ਦੂਸਰੇ ਪਾਸੇ ਕਰ ਦੇ। ਹਾਂ, ਓਕੇ। ਹਾਂਜੀ, ਖੋਲ੍ਹ ਰਹੇ ਹਾਂ ਜੀ। ਐਕਚੁਅਲੀ ਵਿੱਚ ਦੋ ਗੱਠਾਂ ਦੇ ਵਿੱਚ ਸੀ ਮਾਲ ਜੀ। ਤੇ ਹਾਂਜੀ, ਹੁਣ ਤੁਹਾਨੂੰ ਸ਼ੋਅ ਕਰਾਂਗੇ ਕੱਟ ਪੀਸ ਜੀ। ਵੱਡੇ ਕੱਟ ਪੀਸ ਹੈ, ਮੋਸਟਲੀ ਕੋਟਨ ਲੋਨ ਦੇ ਡਿਜੀਟਲ ਕੱਟ ਪੀਸ ਹੈ। 100 ਰੁਪਏ ਮੀਟਰ ਰੇਟ ਹੈ ਜੀ ਕੱਟ ਪੀਸਾਂ ਦਾ, 100 ਰੁਪਏ ਮੀਟਰ, 100 ਰੁਪਏ ਮੀਟਰ ਰੇਟ। ਖੋਲ੍ਹ ਲਓ ਸਾਰਾ। ਜੋ ਸਾਡੇ ਨਿਊ ਸਬਸਕ੍ਰਾਈਬਰ ਹੈ, ਜੋ ਸਾਨੂੰ ਅੱਜ ਪਹਿਲੀ ਵਾਰ ਦੇਖ ਰਹੇ ਜੀ, ਉਹਨਾਂ ਨੂੰ ਦੱਸਣਾ ਚਾਹੁੰਦੇ ਜੀ, ਕੱਟ ਪੀਸਾਂ ਦਾ ਸਾਡਾ ਕੰਮ ਹੈ ਜੀ। ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ। KAKA CLOTH House ਨਾਂ ਦੀ ਸ਼ੋਪ ਹੈ ਜੀ ਸਾਡੀ। ਆਹ ਦੇਖ ਲਓ ਜੀ ਡਿਜ਼ਾਈਨ ਜੀ ਕੱਟ ਪੀਸਾਂ ਦੇ। ਰਿਕੁਐਸਟ ਹੈ ਇੱਕ ਜੀ, ਅਸੀਂ ਆਫਲਾਈਨ ਹੀ ਸੇਲ ਕਰਨੇ ਆ ਕੱਟ ਪੀਸ ਜੀ, ਤੇ ਤੁਸੀਂ ਕੱਲ੍ਹ ਵਿਜ਼ਿਟ ਕਰੋ। ਖੋਲ੍ਹ ਦਿਓ ਹੋਰ ਬਸ, ਤੇ ਆਫਲਾਈਨ ਹੀ ਸੇਲ ਕਰਨੇ ਆ ਜੀ। ਤੁਸੀਂ ਕੱਲ੍ਹ ਜ਼ਰੂਰ ਵਿਜ਼ਿਟ ਕਰੋ ਜੀ।
ਜੋ ਵੀ ਕਸਟਮਰ ਕੱਟ ਪੀਸ ਲੈਣਾ ਚਾਹੁੰਦਾ ਜੀ, ਕੱਲ੍ਹ ਵਿਜ਼ਿਟ ਕਰ ਲੈਣ ਜੀ, ਕੱਟ ਪੀਸ ਮਿਲ ਜਾਣਗੇ ਜੀ। ਡਾਰਕ, ਲਾਈਟ, ਸਾਰੇ ਤਰ੍ਹਾਂ ਦੇ ਚਾਰਟ ਤੁਹਾਨੂੰ ਮਿਲ ਜਾਣਗੇ ਜੀ। ਡਸਟੀ ਚਾਰਟ, ਇੰਗਲਿਸ਼ ਚਾਰਟ, ਬੁੱਢੀ ਚਾਰਟ, ਸਾਰੇ ਤਰ੍ਹਾਂ ਦੇ ਚਾਰਟ ਤੁਹਾਨੂੰ ਇਹਨਾਂ ਕੱਟ ਪੀਸਾਂ ਦੇ ਵਿੱਚ ਮਿਲਣਗੇ। ਛੋਟੇ ਫੁੱਲ ਵਾਲੇ ਵੀ, ਵੱਡੇ ਫੁੱਲ ਵਾਲੇ ਵੀ, ਛੋਟੇ ਪ੍ਰਿੰਟ ਵੀ, ਵੱਡੇ ਪ੍ਰਿੰਟ ਵੀ, ਟਾਈ ਐਂਡ ਡਾਈ ਵੀ, ਸਾਰੇ ਤਰ੍ਹਾਂ ਦੇ ਪ੍ਰਿੰਟ ਤੁਹਾਨੂੰ ਕੱਟ ਪੀਸਾਂ 'ਚ ਮਿਲ ਜਾਣਗੇ ਜੀ। ਡਿਜ਼ਾਈਨਾਂ ਨੂੰ ਦੇਖ ਕੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਜੀ ਕਿ ਮਾਲ ਬਹੁਤ ਹੀ ਪਿਆਰਾ ਆਇਆ ਹੈ ਜੀ। ਉਹ ਮਾਲ ਵੀ ਖੋਲ੍ਹ ਦਿਓ ਜੀ, ਉਹਨਾਂ ਨੂੰ ਅਲੱਗ ਸਾਈਡ 'ਤੇ ਰੱਖ ਦਿਓ। ਨਵੇਂ ਡਿਜ਼ਾਈਨ ਆਏ ਆ ਜੀ ਜੋ ਇਸ ਵਾਰ। ਤੇ ਹਾਂਜੀ, ਆ ਵੀ ਦੇਖ ਲਓ ਜੀ, ਦੋ ਪਾਰਸਲ ਦਾ ਮਾਲ ਕੀਤਾ ਜਾਊਗਾ ਕੱਲ੍ਹ ਓਪਨ ਜੀ 10:30 ਵਜੇ ਜੀ। ਜੋ ਲੈਣ ਦਾ ਇੱਛੁਕ ਹੈ ਜੀ ਕੱਟ ਪੀਸ, ਕੱਲ੍ਹ ਜ਼ਰੂਰ ਵਿਜ਼ਿਟ ਕਰਨ। ਹਾਂਜੀ, ਇਹ ਜੋ ਮਾਲ ਸੀ ਅਸੀਂ ਤੁਹਾਨੂੰ ਸ਼ੋਅ ਕੀਤਾ, ਇਹ ਮਾਲ ਕੱਲ੍ਹ ਕੀਤਾ ਜਾਊਗਾ ਓਪਨ ਜੀ। ਸਮਾਂ ਰਹੂਗਾ 10:30 ਵਜੇ, ਦਿਨ ਰਹੂਗਾ ਜੀ ਸੋਮਵਾਰ ਜੀ ਤੇ 12 ਮਈ, ਸੋਰੀ 13 ਮਈ, ਦਿਨ ਤਰੀਕ ਰਹੂਗੀ 13 ਮਈ ਜੀ, ਦਿਨ ਸੋਮਵਾਰ ਜੀ, ਸਮਾਂ 10:30 ਵਜੇ। ਇਹ ਸਾਰਾ ਮਾਲ ਆਇਆ ਸੀ ਤੇ ਦੁਪੱਟਿਆਂ ਦੇ ਜੋ ਆਫਰਾਂ ਚੱਲ ਰਹੀ ਹੈ ਜੀ, ਉਹ ਅਸੀਂ ਕੰਟੀਨਿਊ ਰੱਖ ਰਹੇ ਹਾਂ ਜੀ। ਫਿਰ ਤੋਂ ਕਹਿ ਰਹੇ ਹਾਂ, ਸੁਪਰ ਨੈੱਟ ਦਾ ਦੁਪੱਟਾ ਹੈ ਜੀ, ਉਹ ਅਸੀਂ 100 ਰੁਪਏ ਦਾ ਹੀ ਸੇਲ ਕਰਾਂਗੇ ਅੱਗੇ ਤੋਂ ਵੀ, ਉਸਦਾ ਰੇਟ ਇਨਕਰੀਜ਼ ਨਹੀਂ ਕਰਾਂਗੇ, 100 ਰੁਪਏ ਹੀ ਦਿੱਤਾ ਜਾਊਗਾ। ਤੇ ਕੋਟਾ ਡੋਰੀਆ ਦਾ ਦੁਪੱਟਾ 150 ਰੁਪਏ ਦਾ ਹੀ ਦਿੱਤਾ ਜਾਊਗਾ। ਮਸਲੀਨ ਦਾ ਦੁਪੱਟਾ 200 ਰੁਪਏ ਦਾ ਦਿੱਤਾ ਜਾਊਗਾ। ਦੁਪੱਟਿਆਂ ਦੇ ਵਿੱਚੋਂ ਬਹੁਤ ਫਾਇਦਾ ਹੈ। ਇੱਕ ਚਨੂਨ ਦਾ ਥਾਨ ਕੱਢ ਖੋਲ੍ਹ ਲਓ, ਇੱਕ ਲੰਪ ਲੈ ਲਓ। ਇਸ ਵਾਰ ਅਸੀਂ ਚੌਥੀ ਆਈਟਮ ਇੱਕ ਨਵੀਂ ਐਡ ਕਰ ਰਹੇ ਹਾਂ ਜੀ ਦੁਪੱਟਿਆਂ ਦੇ ਵਿੱਚ ਜੀ। ਕੁਛ ਨਹੀਂ, ਆਹ ਦਿਖਾਓ, ਆਹ ਖੋਲ੍ਹ ਲਓ, ਸਟੈਂਪ ਦਿਖਾਓ ਆਪਾਂ ਮੇਨ ਜੋ ਕੱਪੜਾ ਤੇ ਸਟੈਂਪ ਦਿਖਾਣੀ ਹੈ। ਇਹ ਸਿਰਫ ਕੱਲ੍ਹ ਦੇ ਦਿਨ ਲਈ ਆਫਰ ਹੈ ਜੀ, ਜੋ ਅੱਜ ਅਸੀਂ ਚੀਜ਼ ਓਪਨ ਕਰ ਰਹੇ ਹਾਂ ਦੁਪੱਟਿਆਂ ਦੇ ਵਿੱਚ ਜੀ। ਚਨੂਨ ਦਾ ਦੁਪੱਟਾ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਸਨਸ਼ਾਈਨ ਕੰਪਨੀ ਹੈ ਜੀ ਤੇ ਇਸ ਦਾ ਚਨੂਨ ਦਾ ਦੁਪੱਟਾ ਹੈ ਜੀ, ਕਮਲ ਦਾ, 100% ਪਿਓਰ ਚਨੂਨ। ਮਾਰਕੀਟ 'ਚ ਕੋਈ 350 ਸੇਲ ਕਰਦਾ ਜੀ, ਕੋਈ 300, ਕੋਈ 250 ਜੀ। ਅਸੀਂ 250 ਸੇਲ ਕਰਦੇ ਹਾਂ ਜੀ ਇਹ ਦੁਪੱਟਾ, ਪਰ ਅਸੀਂ ਕੱਲ੍ਹ ਦੇ ਦਿਨ ਲਈ, ਸਿਰਫ ਕੱਲ੍ਹ ਦੇ ਦਿਨ ਦੀ ਆਫਰ ਹੈ ਜੀ, ਇਹ 2.5 ਮੀਟਰ ਦਾ ਦੁਪੱਟਾ ਦਿੱਤਾ ਜਾਊਗਾ 200 ਰੁਪਏ ਦਾ ਜੀ। 200 ਰੁਪਏ ਦਾ ਦੁਪੱਟਾ 2.5 ਮੀਟਰ ਜੀ, ਚਨੂਨ ਤੇ ਆਫਰ ਹੈ ਜੀ, ਸਿਰਫ ਕੱਲ੍ਹ ਦੇ ਦਿਨ ਲਈ। ਕੋਈ ਖਰੀਦਣਾ ਚਾਹੁੰਦਾ ਹੈ ਜੀ, ਵਾਈਟ ਦੁਪੱਟਾ ਹੈ ਜੀ, ਕੋਈ ਖਰੀਦਣਾ ਚਾਹੁੰਦਾ ਵੱਧ ਤੋਂ ਵੱਧ ਖਰੀਦ ਲਓ, ਕਿਉਂਕਿ ਇਸ ਤੋਂ ਬਾਅਦ ਇਹ ਆਫਰ ਮਿਲਣੀ ਨਹੀਂ ਹੈਗੀ ਜੀ। 2.5 ਮੀਟਰ ਦਾ ਦੁਪੱਟਾ 200 ਰੁਪਏ ਦਾ ਦਿੱਤਾ ਜਾਊਗਾ ਜੀ। ਤੇ ਕੱਟ ਪੀਸਾਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, ਕੱਲ੍ਹ ਕਰਾਂਗੇ ਓਪਨ ਜੀ। ਡਿਜੀਟਲ ਮਾਲ ਹੈ ਸਾਰਾ ਜੀ ਕੱਟ ਪੀਸਾਂ ਦਾ। ਤੇ ਜੋ ਸਾਡੇ ਚੈਨਲ ਤੇ ਨਵੇਂ ਸਬਸਕ੍ਰਾਈਬਰ ਹੈ ਜੀ, ਅੱਜ ਤੁਹਾਨੂੰ ਪਹਿਲੀ ਵਾਰ ਦੇਖ ਰਹੇ ਆ YouTube ਦੇ ਉੱਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ। ਮਾਨਸਾ ਦੇ ਵਿੱਚੋਂ ਸ਼ੋਪ ਸਥਿਤ ਹੈ ਜੀ, ਬੱਸ ਸਟੈਂਡ ਤੋਂ 3 ਜਾਂ 4 ਮਿੰਟ ਹੀ ਲੱਗਦੇ ਹੋਣਗੇ ਜੀ ਆਪਣੀ ਸ਼ੋਪ ਤੱਕ ਪਹੁੰਚਣ ਲਈ ਜੀ। ਮਾਨਸਾ ਬੱਸ ਸਟੈਂਡ ਤੋਂ ਬਾਹਰ ਆਓ ਜੀ, ਫਿਰ ਬਾਜ਼ਾਰ ਵੱਲ ਨੂੰ ਹੋ ਜਾਓ, ਪੀਰਖਾਨਾ ਆ ਜਾਂਦਾ ਜੀ। ਪੀਰਖਾਨੇ ਦੇ ਨਾਲ ਬਿਲਕੁਲ ਗਲੀ ਹੈ ਜੀ, ਅੰਗਰੇਜ਼ ਮਿੱਤਲ ਵਾਲੀ ਗਲੀ ਜੀ। ਅੰਗਰੇਜ਼ ਮਿੱਤਲ ਵਾਲੀ ਗਲੀ 'ਚ ਸਾਡੀ ਸ਼ੋਪ ਹੈ ਜੀ। ਤੇ ਬਾਕੀ ਤੁਹਾਨੂੰ ਇੱਕ ਨੰਬਰ ਦਿੰਦਾ ਜੀ, ਸਿਰਫ ਉਹ ਜਿਹੜਾ ਨੰਬਰ ਦੇ ਰਹੇ ਹਾਂ ਜੀ ਸਿਰਫ ਕਾਲਿੰਗ ਲਈ ਹੈ। ਜੇ ਕਿਸੇ ਨੂੰ ਐਡਰੈਸ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ। ਉਹ ਨੰਬਰ ਤੁਸੀਂ ਨੋਟ ਕਰ ਲਓ ਜੋ ਸ਼ੋਪ 'ਤੇ ਆਉਣ ਦਾ ਚਾਹਵਾਨ ਹੈ, 9464196298, ਇਹ ਨੰਬਰ ਹੈ ਜੀ, 9464196298। ਇਸ 'ਤੇ ਤੁਸੀਂ ਕਾਲ ਕਰਨੀ ਹੈ ਸ਼ੋਪ 'ਤੇ ਆਉਣ ਲਈ, ਜੇ ਤੁਹਾਨੂੰ ਐਡਰੈਸ ਦਾ ਨਹੀਂ ਪਤਾ ਲੱਗਦਾ ਜੀ। ਹਾਂਜੀ, ਇਹ ਕੱਟ ਪੀਸ ਸੀ। ਕੱਲ੍ਹ ਮਿਲਦੇ ਹਾਂ ਜੀ ਫਿਰ ਆਪਾਂ ਤੁਹਾਡੇ ਲਈ, ਤੇ ਆਪਾਂ ਤੁਹਾਨੂੰ ਜਲਦੀ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਨਵਾਂ ਕੰਟੈਂਟ ਲੈ ਕੇ ਜੀ। ਸ਼ੁਕਰੀਆ ਜੀ।